ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Aulakh dairy farm ਤੇ। ਤੇ ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਔਲਖ ਤੇ ਜ਼ਿਲ੍ਹਾ ਇਸ ਪਿੰਡ ਨੂੰ ਫਰੀਦਕੋਟ ਲੱਗਦਾ। ਮੇਰੇ ਆਪਣੇ ਪਿੰਡ ਦੀ ਵੀਡੀਓ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਕਰਾਂਗੇ ਵੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਦੇ ਨਿਸ਼ਾਨ ਨੂੰ ਦਬਾ ਕੇ ਆਲ ਤੇ ਸੈੱਟ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਦੋਸਤੋ, ਜਿਹੜੀ ਤੁਸੀਂ ਸਾਹਮਣੇ ਸਕਰੀਨ ਤੇ ਵੱਛੀ ਦੇਖ ਰਹੇ ਆ, ਬਾਈ ਦੀ ਵਿਕਾਊ ਹੈ। ਖੀਰੀ ਵੱਛੀ ਹੈ ਦੋਸਤੋ ਹਜੇ, ਤੇ ਪੂਰੀ ਵਧੀਆ ਵੱਛੀ ਹੈ, ਹਜੇ ਬੱਚਾ ਹੀ ਹੈ, ਖੀਰੀ ਹੈ। ਤੇ ਪੰਦਰਾਂ ਹਜ਼ਾਰ ਰੁਪਈਆ ਬਾਈ ਨੇ ਇਹਦਾ ਰੇਟ ਰੱਖਿਆ ਤੇ ਵਿੱਚੋਂ ਜਿਹੜਾ ਮਾਨ ਤਾਨ ਤੁਹਾਡਾ ਫੁੱਲ ਹੋ ਜਾਣਾ ਇਹਦੇ ਚੋਂ। ਇਹ ਜਿਹੜੇ ਰੇਟ ਹੈ ਫਿਕਸ ਨਹੀਂ ਹੁੰਦੇ। ਪੰਦਰਾਂ ਹਜ਼ਾਰ ਰੁਪਈਆ ਬਾਈ ਨੇ ਰੇਟ ਰੱਖਿਆ ਤੇ ਮਾਨ ਤਾਨ ਤੁਹਾਡਾ ਕੀਤਾ ਜਾਊਗਾ। ਜੇ ਕਿਸੇ ਵੀਰ ਦੇ ਪਸੰਦ ਆਵੇ ਤੇ ਨੰਬਰ ਬਾਈ ਦਾ ਸਕਰੀਨ ਤੇ ਲਾ ਦਿਆਂਗੇ, ਤੁਸੀਂ ਕਾਲ ਕਰ ਸਕਦੇ ਆ। ਸਾਰੇ ਦੋਸਤਾਂ ਦਾ ਵੀਡੀਓ ਵੇਖਣ ਲਈ ਧੰਨਵਾਦ ਤੇ ਜੁੜੇ ਰਹੋ ਆਪਣੇ ਚੈਨਲ Aulakh dairy farm ਦੇ ਨਾਲ। ਸਾਰੇ ਦੋਸਤਾਂ ਦਾ ਤਹਿ ਦਿਲੋਂ ਧੰਨਵਾਦ।